जमीन में पानी बहुत आया है, लक लक हो गया, बहुत नुकसान हो गया। 15-20 किल्ले है। धान की फसल लगाई है पूरी, कुछ सब्जी भी लगाई गई है, भिंडी डूब गई है।
ਕੀ ਨਾਮ ਜੀ?
ਮੇਜਰ ਸਿੰਘ, ਕਿਸਾਨ Bamiyal ਤੋਂ ਬੋਲ ਰਿਹਾ। ਸਾਡਾ ਬਰਸਾਤ ਦੇ ਦਿਨਾਂ 'ਚ Bamiyal ਦਾ ਬਹੁਤ ਹੀ ਬੁਰਾ ਹਾਲ ਹੁੰਦਾ ਹੈ। ਇੱਕ ਪਾਸੇ ਜਲਾਲੀਆ ਬ੍ਰਿਜ ਹੈ, ਉਹ ਓਵਰਫਲੋ ਹੋ ਜਾਂਦਾ, ਫਸਲਾਂ ਜਿਹੜੀਆਂ ਉਹ ਦਬ ਜਾਂਦੀਆਂ ਮਿੱਟੀ ਨਾਲ। ਔਰ ਦੂਜੇ ਪਾਸੇ ਹੈਗਾ ਉੱਝ ਦਰਿਆ, ਜਿੱਦਾਂ ਕਿ ਅੱਜ 1,20,000 ਕਿਊਸਕ ਪਾਣੀ ਜਿਹੜਾ ਹੈ ਉਹ ਉੱਝ ਦੇ ਵਿੱਚ ਹੈਗਾ। ਅਗਰ ਇਸ ਤੋਂ ਥੋੜ੍ਹਾ ਹਰ ਸਾਲ ਇਸ ਤੋਂ ਜ਼ਿਆਦਾ ਪਾਣੀ ਆਉਂਦਾ ਹੈ, ਅਗਰ ਇਸ ਤੋਂ ਜ਼ਿਆਦਾ ਪਾਣੀ ਹੋ ਜਾਏ ਤੇ ਉਹ ਬਾਜ਼ਾਰ ਦੇ ਵਿੱਚ ਵੜ ਜਾਂਦਾ, ਫਸਲਾਂ ਤਬਾਹ ਹੋ ਜਾਂਦੀਆਂ, ਜ਼ਮੀਨ ਜਿਹੜੀ ਆ ਉਹ ਇਸ ਦੇ ਨਾਲ ਰੁੜ੍ਹ ਜਾਂਦੀ ਹੈ। ਤੇ ਮੈਂ Punjab ਸਰਕਾਰ ਅੱਗੇ, ਬਾਰਡਰ ਦੇ ਨਾਲ ਪੈਂਦਾ ਹੈ, ਸੈਂਟਰ ਗੌਰਮੈਂਟ ਅੱਗੇ ਅਪੀਲ ਕਰਦਾ ਕਿ ਉੱਝ ਦਰਿਆ ਤੇ ਸਪਰ ਬੰਨ੍ਹ ਕੇ ਜਿਹੜਾ ਹੈ ਇਹਨਾਂ ਦੇ ਲੋਕਾਂ ਦਾ ਜਿਹੜਾ ਜਾਨੀ ਔਰ ਮਾਲੀ ਨੁਕਸਾਨ ਤੋਂ ਬਚਾਇਆ ਜਾ ਸਕੇ।